ਬਹੁਤ ਵੱਡੀ ਖਬਰ ਆ, ਜਿਵੇਂ ਕਿ ਯੁੱਧ ਨਸ਼ਿਆਂ ਵਿਰੁੱਧ ਦਾ ਜਲੂਸ ਨਿਕਲ ਚੁੱਕਿਆ ਔਰ ਇਸ ਕੁੜੀ ਨੇ ਇੱਕ ਨਵਾਂ ਕਾਂਡ ਕਰ ਦਿੱਤਾ ਔਰ ਇਹਦਾ ਵੀਡੀਓ ਮੇਰੇ ਹੱਥ ਦੇ ਵਿੱਚ ਹੈ ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜਾ ਕਿ ਸੀਐਮ Bhagwant Mann ਦਾ ਇੱਕ ਅਸਲੀ ਚਿਹਰਾ। ਪੰਜਾਬ ਦੇ ਮੁੱਖ ਮੰਤਰੀ ਤੋਂ ਐਸੀ ਉਮੀਦ ਸਾਡੇ ਪੰਜਾਬ ਦੇ ਲੋਕਾਂ ਨੂੰ ਨਹੀਂ ਸੀਗੀ, ਪਰ ਅੱਜ ਤੁਹਾਨੂੰ ਉਹਨਾਂ ਦਾ ਇੱਕ ਅਸਲੀ ਚਿਹਰਾ ਦਿਖਾਉਣ ਜਾ ਰਿਹਾ ਮੈਂ, ਜਿਹਦੇ ਨਾਲ ਦੇਖ ਕੇ ਤੁਹਾਨੂੰ ਵੀ ਹੈਰਾਨੀ ਹੋਣੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪਾਸੇ ਤਾਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਸੀ, ਉਹਦਾ ਜਲੂਸ ਹੀ ਨਿਕਲ ਗਿਆ ਔਰ ਦੂਜੇ ਪਾਸੇ ਕੁੜੀ ਦਾ ਇੱਕ ਨਵਾਂ ਕਾਂਡ ਸਾਹਮਣੇ ਆ ਜਾਂਦਾ ਹੈ। ਮੁੱਖ ਮੰਤਰੀ ਦਾ ਅੱਜ ਤੁਹਾਨੂੰ ਅਸਲੀ ਚਿਹਰਾ ਮੈਂ ਦਿਖਾਉਣ ਜਾ ਰਿਹਾ ਔਰ ਜਿੰਨੇ ਵੀ ਸਾਡੇ ਤੁਸੀਂ ਪੰਜਾਬ ਦੇ ਵਾਸੀ ਹੋ, ਮੈਂ ਚਾਹੂੰਗਾ ਕਿ ਅਖੀਰ ਤੱਕ ਇਸ ਗੱਲ ਨੂੰ ਸੁਣਿਆ ਜਾਵੇ ਔਰ ਉਸ ਤੋਂ ਬਾਅਦ ਇਹਨੂੰ ਸ਼ੇਅਰ ਵੀ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਕਿਹਾ ਕੁਝ ਜਾ ਰਿਹਾ ਹੈ ਔਰ ਤੁਹਾਡੇ ਸਾਹਮਣੇ ਕੁਝ ਧਰਿਆ ਜਾ ਰਿਹਾ ਹੈ, ਪਰ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਾਹਿਬ ਕੁਝ ਹੋਰ ਹੀ ਕਰ ਰਹੇ ਨੇ। ਪੂਰੀ ਖਬਰ ਐਂਡ ਤੱਕ ਸੁਣੋ ਤਾਂ ਕਿ ਤੁਹਾਨੂੰ ਇਸ ਗੱਲ ਦਾ ਪੂਰਾ ਮਾਮਲਾ ਜਿਹੜਾ ਉਹ ਪਤਾ ਲੱਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਵਾਅਦਾ ਕਰਦੇ ਨੇ ਪੰਜਾਬ ਦੇ ਵਾਸੀਆਂ ਦੇ ਨਾਲ ਕਿ ਭਾਈ ਅਸੀਂ ਨਸ਼ਿਆਂ ਤੋਂ ਗੱਲ ਸ਼ੁਰੂ ਹੁੰਦੀ ਹੈ ਕਿ ਨਸ਼ੇ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਬੰਦ ਕਰ ਦਿਆਂਗੇ। ਬਕਾਇਦਾ ਤੌਰ ਤੇ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ, ਪਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ। ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦਿੱਲੀ ਦੇ ਜਿਹੜੇ ਹਾਰ ਚੁੱਕੇ ਸੀ, ਯਾਨੀ ਉੱਥੋਂ ਸੱਤਾ ਹੀ ਜਾ ਚੁੱਕੀ ਹੈ, ਤਾਂ ਉਹਨਾਂ ਨੇ ਵੀ ਇੱਕ ਬਹੁਤ ਵੱਡਾ ਦਿੰਦੇ ਹੋਏ ਪੰਜਾਬ ਦੇ ਅੰਦਰ ਬਹੁਤ ਵੱਡੀਆਂ ਵੱਡੀਆਂ ਅਕਸਰ ਤੁਸੀਂ ਵੇਖਦੇ ਹੋਵੋਗੇ ਕਿ ਸਪੀਚ ਦੇ ਰਹੇ ਨੇ ਪੰਜਾਬ ਦੀ ਸਰਕਾਰ ਦੇ ਅੰਦਰ ਖੜ ਕੇ, ਯਾਨੀ ਸਰਕਾਰ ਉਹੀ ਚਲਾ ਰਹੇ ਨੇ। ਔਰ ਦੂਜੇ ਪਾਸੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਮੌਜੂਦਾ, ਤਾਂ ਇਹਨਾਂ ਨੇ ਇੱਕ ਨਸ਼ਿਆਂ ਦੇ ਚੱਕਰ ਦੇ ਵਿੱਚ ਇੱਕ ਹੋਰ ਹੀ ਮੁਹਿੰਮ ਰਚ ਲਈ ਹੈ ਅੰਦਰੋਂ ਅੰਦਰੀ, ਜਿਹੜਾ ਕਿ ਦੁਨੀਆ ਦੇ ਸਾਹਮਣੇ ਜਿਹੜਾ ਚਿਹਰਾ ਆਇਆ, ਉਹਨੂੰ ਵੇਖ ਕੇ ਲੋਕਾਂ ਨੂੰ ਹੈਰਾਨੀ ਹੋਣੀ। ਅੱਜ ਜਿਹੜੀ ਖਬਰ ਮੈਂ ਤੁਹਾਨੂੰ ਦਿਖਾਊਂਗਾ, ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਅਕਸਰ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਵਾਅਦੇ ਕੀਤੇ ਜਿਹੜੇ ਨਾਕਾਮ ਹੋ ਗਏ ਨੇ ਔਰ ਦੂਜੇ ਪਾਸੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਸੀ, ਉਹਦਾ ਬਿਲਕੁਲ ਤੌਰ ਤੇ ਜਲੂਸ ਨਿਕਲ ਚੁੱਕਿਆ। ਔਰ ਜਿਹੜਾ ਕੁੜੀ ਦਾ ਨਵਾਂ ਕਾਂਡ ਹੈ, ਉਹ ਵੀ ਤੁਹਾਨੂੰ ਰੂਬਰੂ ਕਰਾਵਾਂਗੇ।
ਪੰਜਾਬ ਸਰਕਾਰ ਦੇ 3.25 ਸਾਲ ਲੰਘ ਚੁੱਕੇ ਨੇ। ਵਾਅਦਾ ਕੀਤਾ ਸੀ ਸੱਤਾ 'ਚ ਆਉਣ ਤੋਂ ਪਹਿਲਾਂ ਕਿ 3 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਹਰ ਤਰ੍ਹਾਂ ਦਾ ਖਤਮ ਕਰ ਦਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਪਰ 3.25 ਸਾਲ ਲੰਘਣ ਦੇ ਬਾਵਜੂਦ ਸਰਕਾਰ ਆਪਣੇ ਆਪ ਇਹ ਮੰਨ ਰਹੀ ਆ ਕਿ ਹਾਲੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋਇਆ, ਕਿਉਂਕਿ ਪੰਜਾਬ ਸਰਕਾਰ ਨੇ ਹੁਣ ਇੱਕ ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਆ ਕਿ ਪੰਜਾਬ ਦੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ। ਕੀ ਲੋਕਾਂ ਨੂੰ ਜਾਗਰੂਕ ਕਰਨਾ ਵੀ 3.25 ਸਾਲ ਬਾਅਦ ਯਾਦ ਆਇਆ? ਹਾਲਾਂਕਿ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਆ, ਉਹਦਾ ਵੀ ਬਹੁਤ ਸਾਰਾ ਕ੍ਰੈਡਿਟ ਲਿਆ ਜਾਂਦਾ, ਪਰ ਉਹਦੇ ਤੇ ਵੀ ਲੋਕਾਂ ਦੀਆਂ ਵੱਖ-ਵੱਖ ਰਾਇਆਂ ਨੇ ਕਿ ਜ਼ਿਆਦਾਤਰ ਕਿਹਾ ਜਾ ਰਿਹਾ ਕਿ ਉਹ ਜਿਹੜੀ ਮੁਹਿੰਮ ਇਹਨਾਂ ਦੀ ਠੁੱਸ ਹੋਈ ਆ, ਉਹਨੂੰ ਕਵਰ ਅਪ ਕਰਨ ਦੇ ਲਈ ਇਹ ਸਭ ਨਵੇਂ ਡਰਾਮੇ ਕੀਤੇ ਜਾ ਰਹੇ ਨੇ, ਨਵੀਆਂ-ਨਵੀਆਂ ਸਕੀਮਾਂ ਲੈ ਕੇ ਆ ਰਹੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜਿਹੜੇ ਆਪਣੀ ਇਹਨਾਂ ਦੀ ਪਾਰਟੀ ਦੇ ਕੌਮੀ ਕਨਵੀਨਰ ਨੇ, ਪੰਜਾਬ ਦੇ ਵਿੱਚੋਂ ਕੱਲ ਉਹ ਬੀਤੇ ਦਿਨੀ ਨਸ਼ਾ ਮੁਕਤ ਯਾਤਰਾ ਜਿਹੜੀ ਸ਼ੁਰੂ ਕਰਦੇ ਨੇ। ਕੀ ਪ੍ਰਭਾਵ ਹੋਏਗਾ ਪੰਜਾਬ ਦਾ? ਕਦੇ ਕੋਈ ਦਿਨ ਮੰਗ ਲਿਆ, ਕਦੇ 15 ਅਗਸਤ, ਕਦੇ 26 ਜਨਵਰੀ, ਕਿਉਂ ਸਾਰਾ ਕੁਝ ਫੇਲ ਹੋਣ ਦੇ ਬਾਵਜੂਦ ਮੁੱਖ ਮੰਤਰੀ ਦੇ ਦਾਅਵੇ, ਦਾਅਵੇ ਛੱਡੋ, ਵਾਅਦੇ ਜਿਹੜੇ ਕੀਤੇ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਕੇ, ਉਹ ਵੀ ਸਾਰੇ ਫੇਲ ਸਾਬਤ ਹੋਏ। ਕੀ ਹੁਣ ਆਹ ਨਸ਼ਾ ਮੁਕਤੀ ਯਾਤਰਾ ਦੇ ਨਾਲ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਏਗਾ? ਜਿਹੜੇ ਇਹ ਕਹਿੰਦੇ ਸੀ ਕਿ ਆਰਡਰ ਕਰੋ ਜੀ, ਆਰਡਰ ਕਿਉਂ ਨਹੀਂ ਕਰਦੇ? ਜਿਹੜੇ ਇਹ ਕਹਿੰਦੇ ਸੀ ਕਿ ਪੁਲਿਸ ਤੇ ਸਿਆਸਤਦਾਨਾਂ ਦੀ ਸ਼ਹਿ ਤੋਂ ਬਿਨਾਂ ਤਾਂ ਨਸ਼ਾ ਨਹੀਂ ਵਿਕ ਸਕਦਾ।
ਤਾਂ ਸੁਣ ਲਿਆ ਤੁਸੀਂ ਵੀ ਵੀਡੀਓ ਦੇ ਵਿੱਚ ਤੁਸੀਂ ਇਹ ਸੁਣਿਆ ਕਿ ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਸੀ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਤਾਂ ਦੇਖੋ ਠੁੱਸ ਹੋ ਚੁੱਕੀ ਹੈ ਸਾਰੀ ਗੱਲ। ਪਰ ਅੱਜ ਤੁਹਾਡੇ ਸਾਹਮਣੇ ਕੁੜੀ ਦਾ ਨਵਾਂ ਜਿਹੜਾ ਕੰਮ ਕਾਰਨਾਮਾ ਹੋ ਗਿਆ ਹੈ। ਪੰਜਾਬ ਦੇ ਵਿੱਚ ਇਸ ਖਬਰ ਨੇ ਪੂਰੇ ਦੇਸ਼ ਦੇ ਅੰਦਰ ਤਹਿਲਕਾ ਮਚਾ ਦਿੱਤਾ ਹੈ। ਅਕਸਰ ਤੁਸੀਂ ਵੇਖਿਆ ਨਵੀਆਂ-ਨਵੀਆਂ ਖਬਰਾਂ ਹਰ ਰੋਜ਼ ਨਿਕਲ ਕੇ ਆਉਂਦੀਆਂ ਨੇ, ਪਰ ਕਦੇ ਨਾ ਕਦੇ ਗੱਲ ਐਸੀ ਹੋ ਜਾਂਦੀ ਹੈ ਵੀ ਜਿਹੜੀ ਬਹੁਤ ਵੱਡੀ ਇਹੋ ਜਿਹੀ ਗੱਲ ਆ ਜਾਂਦੀ ਹੈ ਸਾਹਮਣੇ ਕਿ ਪੰਜਾਬ ਦੇ ਲੋਕ ਹੋਣ ਚਾਹੇ ਹੋਣ ਪੂਰੇ ਦੇਸ਼ ਭਰ ਦੇ, ਉਹਨਾਂ ਦਾ ਸ਼ਰਮ ਦੇ ਨਾਲ ਸਿਰ ਵੀ ਝੁਕ ਜਾਂਦਾ ਹੈ ਤੇ ਬਹੁਤ ਸਾਰਾ ਯਾਨੀ ਦੁੱਖ ਵੀ ਲੱਗਦਾ ਹੈ। ਪੰਜਾਬ ਦੇ ਅੰਦਰ ਔਰ ਪੂਰੇ ਦੇਸ਼ ਦੇ ਅੰਦਰ ਇਸ ਖਬਰ ਨੇ ਤਾਂਡਵ ਮਚਾ ਦਿੱਤਾ ਹੈ ਕਿ ਇੱਕ ਕੁੜੀ ਹੈ, ਹਰਿਆਣੇ ਦੀ ਹੈ ਕੁੜੀ, ਔਰ ਉਹ ਯੂਟਿਊਬਰ ਵੀ ਹੈ, ਯਾਨੀ ਬਲੌਗਰ ਵੀ ਕਹਿ ਸਕਦੇ ਹਾਂ। ਤਾਂ ਉਸਨੇ ਪਾਕਿਸਤਾਨ ਦੇ ਨਾਲ ਇੱਕ ਬਹੁਤ ਵੱਡਾ, ਯਾਨੀ ਉਹਨੂੰ ਕਹਿ ਸਕਦੇ ਹਾਂ ਵੀ ਜਿਵੇਂ ਆਪਣੇ ਦੇਸ਼ ਦੇ ਨਾਲ ਦੇਸ਼ ਧਰੋਹ ਕੀਤਾ ਹੈ, ਉਹਨੇ ਆਪਣੇ ਆਰਮੀ ਦਾ ਜਿੰਨਾ ਵੀ ਡੇਟਾ ਕਹਿੰਦੇ ਇਕੱਠਾ ਕਰਕੇ ਪਾਕਿਸਤਾਨ ਦੀ ਆਰਮੀ ਨੂੰ ਭੇਜ ਦਿੱਤਾ ਹੈ। ISI ਦੇ ਨਾਲ ਉਹਦਾ ਬਹੁਤ ਜ਼ਿਆਦਾ ਗੂੜ੍ਹਾ ਕਹਿੰਦੇ ਰਿਸ਼ਤਾ ਅੰਦਰੋਂ ਅੰਦਰੀ ਰਿਹਾ, ਉੱਥੇ ਜਾ ਕੇ ਵੀ ਆਉਂਦੀ ਹੈ ਪਾਕਿਸਤਾਨ ਦੇ ਵਿੱਚ। ਉਹਦਾ ਮਾਤਾ ਪਿਤਾ ਇੱਥੋਂ ਜਦੋਂ ਪੁੱਛਿਆ ਜਾਂਦਾ ਉਹਨਾਂ ਤੋਂ ਕਿ ਤੁਹਾਡੀ ਕੁੜੀ ਦੇ ਉੱਤੇ ਇਹ ਦੋਸ਼ ਲੱਗ ਰਹੇ ਨੇ ਕਿ ਇਹ ਦੇਸ਼ ਧਰੋਹੀ ਹੈ, ਉਹਨੂੰ ਯਾਨੀ ਅਰੈਸਟ ਵੀ ਕਰ ਲਿਆ ਗਿਆ। ਤਾਂ ਹੁਣ ਉੱਥੇ ਦੂਜੇ ਪਾਸੇ ਉਹਦਾ ਮਾਤਾ ਪਿਤਾ ਕਹਿੰਦੇ ਨੇ, ਕਹਿੰਦੇ ਸਾਡੀ ਕੁੜੀ ਦਾ ਕਸੂਰ ਹੈ ਨਹੀਂ। ਦੇਖੋ, ਜਿਹੜੀ ਸਾਡੇ ਦੇਸ਼ ਦੀ ਆਰਮੀ ਹੈ, ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਣਾ ਅਸਲਾ ਰੱਖੀ ਬੈਠੀ ਹੈ ਜਾਂ ਕਹਿ ਲਓ ਹੈੱਡਕੁਆਟਰ ਬਣੇ ਹੋਏ ਨੇ, ਤਾਂ ਉਹਨਾਂ ਦਾ ਸਾਰਾ ਡੇਟਾ ਪਹੁੰਚਾਉਣ ਵਾਲੀਆਂ ਇਹ ਬਲੌਗਰ ਜਾਂ ਫਿਰ ਇਹਨਾਂ ਨੂੰ ਜਾਸੂਸ ਕਹਿ ਲਓ, ਤਾਂ ਇਹ ਕੁੜੀਆਂ ਨੇ ਜਿਹੜੀਆਂ ਇਹ ਵੱਡੇ ਪੱਧਰ ਤੇ ਮੈਂ ਕਹਿੰਦਾ ਵੀ ਸਭ ਤੋਂ ਜ਼ਿਆਦਾ ਜਨਾਨੀਆਂ ਦਾ ਯਾਨੀ ਯੋਗਦਾਨ ਆ ਰਿਹਾ। ਪਹਿਲਾਂ ਵੀ ਕਈ ਜਾਸੂਸ ਫੜੇ ਜਾਂਦੇ ਆ ਹਿੰਦੁਸਤਾਨ ਦੇ ਵਿੱਚੋਂ ਕਿ ਭਾਈ ਇਹ ਜਿਹੜਾ ਕਿ ਆਰਮੀ ਦਾ ਡੇਟਾ ਹੈ, ਉਹ ਸਾਰਾ ਪਾਕਿਸਤਾਨ ਦੀ ਆਰਮੀ ਨੂੰ ਕਿਵੇਂ ਜਾ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਯੁੱਧ ਦੇ ਸਮੇਂ ਸਾਡੇ ਮੁਲਕ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ, ਸਾਡੇ ਭਾਰਤ ਦੇ ਉੱਤੇ ਬਹੁਤ ਵੱਡਾ ਖਤਰਾ ਮੰਡਰਾ ਸਕਦਾ ਹੈ। ਇਸ ਗੱਲ ਦਾ ਮੈਨੂੰ ਲੱਗਦਾ ਇਹਨਾਂ ਨੂੰ ਅੰਦਾਜ਼ਾ ਨਹੀਂ ਹੈਗਾ, ਪਰ ਇਹ ਕਰਦੇ ਕਿਉਂ ਆ? ਦਰਅਸਲ ਦੇ ਵਿੱਚ ਇਹਨਾਂ ਨੂੰ ਪੈਸਾ ਭੇਜਿਆ ਜਾਂਦਾ ਹੈ, ਉਸ ਤੋਂ ਬਾਅਦ ਇਹ ISI ਨੂੰ ਸਾਰੀਆਂ ਪਰਮਿਸ਼ਨ ਦਿੰਦੇ ਆ ਹਿੰਦੁਸਤਾਨ ਦੀ, ਕਿਹੜੇ ਇਲਾਕਿਆਂ ਦੇ ਵਿੱਚ ਫੌਜ ਬਹਿੰਦੀ ਆ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਸਾਡੇ ਹੈੱਡਕੁਆਟਰ ਨੇ, ਔਰ ਸਾਡੇ ਪੰਜਾਬ ਨੂੰ ਜਾਂ ਪੂਰੇ ਦੇਸ਼ ਭਰ ਨੂੰ ਮਰਵਾਉਣ ਦੇ ਵਿੱਚ, ਜਾਂ ਫਿਰ ਕਹਿ ਲਓ ਜਿਵੇਂ ਪਹਿਲਗਾਮ ਦਾ ਅਟੈਕ ਹੋਇਆ, ਪਹਿਲਗਾਮ ਦੇ ਵਿੱਚ ਉਹ ਸਾਰੇ ਅਟੈਕ ਦੀ ਜ਼ਿੰਮੇਵਾਰ ਇਹੋ ਜਿਹੀਆਂ ਕੁੜੀਆਂ ਨੇ। ਤਾਂ ਮੈਂ ਚਾਹੂੰਗਾ ਕਿ ਜਿਹੜੀ ਸਾਡੀ ਸਰਕਾਰ ਹੈ, ਚਾਹੇ ਉਹ ਸੈਂਟਰ ਦੇ ਵਿੱਚ ਹੈ, ਚਾਹੇ ਸਾਡੀਆਂ ਸਟੇਟਾਂ ਦੇ ਵਿੱਚ ਹੈ, ਜਿਵੇਂ ਹਰਿਆਣੇ ਦੇ ਵਿੱਚੋਂ ਫੜੀ ਜਾਂਦੀ ਹੈ, ਤਾਂ ਹਰਿਆਣੇ ਦੀ ਸਰਕਾਰ ਨੂੰ ਚਾਹੀਦਾ, ਉੱਥੇ ਦੇ ਮੁੱਖ ਮੰਤਰੀ ਨੂੰ ਚਾਹੀਦਾ, ਖੱਟਰ ਨੂੰ, ਕਿ ਇਹੋ ਜਿਹੇ ਲੋਕਾਂ ਦੇ ਜਿਹੜੇ ਦੇਸ਼ ਧਰੋਹੀ ਕਰਦੇ ਨੇ, ਇਹਨਾਂ ਦੇ ਗੋਲੀ ਮਾਰ ਦੇਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਕੋਈ ਦੇਸ਼ ਦੇ ਅੰਦਰ ਰਹਿ ਕੇ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇਵੇ ਜਿਹਦੇ ਨਾਲ ਸਾਡਾ ਪੂਰਾ ਦੇਸ਼ ਚਪੇਟੇ ਦੇ ਵਿੱਚ ਆ ਜਾਵੇ। ਤਾਂ ਇਸ ਕਰਕੇ ਸਾਡੀ ਸੈਂਟਰ ਦੀ ਗਵਰਨਮੈਂਟ ਨੂੰ ਵੱਡੇ ਪੱਧਰ ਤੇ ਕੜਾ ਐਕਸ਼ਨ ਲੈਣਾ ਚਾਹੀਦਾ ਔਰ ਵੱਖ-ਵੱਖ ਸਟੇਟਾਂ ਦੇ ਵਿੱਚ ਜਿੱਥੋਂ ਇਹ ਜਾਸੂਸ ਫੜੇ ਜਾ ਰਹੇ ਨੇ, ਜਿਵੇਂ ਕਿ ਇੱਕ ਪਹਿਲਾਂ ਬਠਿੰਡੇ ਦੇ ਵਿੱਚੋਂ ਇੱਕ ਮੋਚੀ ਦੇ ਰੂਪ ਦੇ ਵਿੱਚ ਬੰਦਾ ਫੜਿਆ ਜਾਂਦਾ, ਤਾਂ ਉੱਥੇ ਹੱਕ ਬਣਦਾ ਸੀ ਸਾਡੇ ਵਾਲੀ ਸਰਕਾਰ ਦਾ, ਪਰ ਸਾਡੀ ਜਿਹੜੀ ਸਰਕਾਰ ਆ ਪੰਜਾਬ ਦੀ, ਇਹ ਤਾਂ ਬਿਲਕੁਲ ਨਿਕੰਮੀ ਹੋ ਚੁੱਕੀ ਹੈ। ਇਹ ਕਿਸੇ ਵੀ ਫਰੰਟ ਦੇ ਉੱਤੇ ਦੇਖੋਗੇ, ਸਰਕਾਰ ਡਿੱਗੀ ਹੈ, ਨਾਕਾਮ ਹੈ, ਹਰ ਪਾਸੇ ਨਾਕਾਮ ਹੈ। ਨਾ ਤਾਂ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਚਲਾਈ ਸੀ, ਉਹਦੇ ਤੇ ਵੀ ਕੋਈ ਸਫਲਤਾ ਨਹੀਂ, ਕਿਉਂਕਿ ਜਿਹੜੇ ਤਾਂ ਹੈਗੇ ਆ ਅਹਿਮ ਜਿਹੜੇ ਰੋਲ ਆ, ਜਿਹੜੇ ਵੱਡੇ ਬੰਦਿਆਂ ਦੇ ਵੱਡੇ ਰੋਲ ਨੇ, ਜਿਹੜੇ ਇਹਨਾਂ ਦੇ ਆਪਦੇ IPS officer ਫੜੇ ਜਾਂਦੇ ਆ, ਜਿਵੇਂ ਕਿ ਅਮਨਦੀਪ ਕੌਰ ਬਠਿੰਡੇ ਵਾਲੀ, ਉਸ ਤੇ ਕੋਈ ਐਕਸ਼ਨ ਨਹੀਂ ਹੁੰਦਾ। ਬਹੁਤ ਸਾਰੇ ਹੋਰ ਫੜੇ ਜਾਂਦੇ ਆ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੁੰਦਾ। ਕਈ ਲੀਡਰ ਫੜੇ ਜਾਂਦੇ, ਉਹਨਾਂ ਦੇ ਉੱਤੇ ਵੀ ਐਕਸ਼ਨ ਨਹੀਂ ਹੁੰਦਾ। ਤਾਂ ਫਿਰ ਐਕਸ਼ਨ ਕਰਨਗੇ ਕਦੋਂ? 3 ਸਾਲ ਟਪਾ ਦਿੱਤੇ ਨੇ, 1.75 ਸਾਲ ਹੋਰ ਰਹਿ ਗਏ ਨੇ। ਤਾਂ ਹੁਣ ਤੁਸੀਂ ਵੇਖੋ ਵੀ ਭਗਵੰਤ ਮਾਨ ਦੇ ਜਾਣ ਦਾ ਵਕਤ ਆ ਗਿਆ, ਹਲੇ ਤੱਕ ਯਾਨੀ ਨਿਰਪੱਖ ਕੋਈ ਵੀ ਕੰਮ ਨਹੀਂ ਕੀਤਾ। ਦਰਅਸਲ ਹੁਣ ਇਹ ਲੋਕਾਂ ਦੇ ਵਿੱਚ ਜਾਣ ਦਾ ਇੱਕ ਰਸਤਾ ਨਵਾਂ ਤਿਆਰ ਕਰ ਰਹੇ ਨੇ ਕਿ ਲੋਕਾਂ ਦੇ ਵਿੱਚ ਕਿਵੇਂ ਵਿਚਰਨਾ, ਕਿਉਂਕਿ ਆਉਣ ਵਾਲੇ 27 ਦਾ ਮੌਕਾ ਵੀ ਨੇੜੇ ਆ। ਲੋਕ ਕਹਿੰਦੇ ਅਸੀਂ ਵੜਨ ਨਹੀਂ ਦਿੰਦੇ, ਤਾਂ ਫਿਰ ਇਹ ਲੋਕਾਂ ਦੇ ਵਿੱਚ ਜਾਣ ਦੇ ਲਈ ਇੱਕ ਬਹੁਤ ਵੱਡਾ ਇੱਕ ਮੁਹਿੰਮ ਰਚਾਈ ਸੀ ਕਿ ਅਸੀਂ ਲੋਕਾਂ ਦੇ ਕੋਲ ਜਾਵਾਂਗੇ ਤੇ ਵੋਟਾਂ ਮੰਗਾਂਗੇ। ਸੋ ਇਹਨਾਂ ਨੂੰ ਵੋਟਾਂ ਤਾਂ ਨਹੀਂ ਪੈਂਦੀਆਂ। ਹੁਣ ਪੰਜਾਬ ਦੇ ਵਿੱਚ ਤਾਂ ਕੋਈ ਨਵੀਂ ਧਿਰ ਆ ਸਕਦੀ ਹੈ, ਚਾਹੇ ਪਹਿਲਾਂ ਵਾਲਿਆਂ ਚੋਂ ਆ ਜਾਏ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਕੋਈ ਸਿੰਘ ਸੂਰਮਾ ਅੱਗੇ ਆ ਜਾਵੇ ਤੇ ਉਸ ਦੀ ਸਰਕਾਰ ਬਣੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਵੀਡੀਓ ਨੂੰ ਸ਼ੇਅਰ ਵੀ ਕਰਨੀ ਆ ਔਰ ਜਿੰਨੇ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।